ਪਰ ਜੇ ਕੋਈ ਬੰਦਾ ਕਹੇ ਵੀ ਚਿੱਟਾ ਵੇਚਣਾ ਹੈ, ਫਿਰ ਵੀਰੇ ਹੁਣ ਲਿਹਾਜ਼ ਤਾਂ ਨਹੀਂ ਹੋਣਾ। ਮੇਰੀ ਗੱਲ ਸੁਣੋ, ਮੈਂ ਉਹਦੇ 'ਚ ਕੁਝ ਨਹੀਂ ਕਰ ਸਕਦਾ। ਹੋਰ ਕੋਈ ਕਵੇ ਨਾ ਕਵੇ, ਹੁਣ ਆਪ ਲੱਗਣਾ ਪੈਣਾ। ਇਹ ਤਾਂ ਕੋੜ ਮੁੱਕਣਾ ਹੈ, ਮੁੱਕਣਾ ਨਹੀਂਗਾ। ਨਹੀਂ, ਅੱਜ ਤਾਂ ਗੁਆਂਢੀਆਂ ਦੀ ਵਾਰੀ ਹੈ, ਕੱਲ ਨੂੰ ਆਪਣੇ ਘਰੇ ਵੀ ਆ ਜਾਣੀ ਹੈ। ਅੱਜ ਕਿੰਨੇ ਫੜੇ ਆ?
ਦੋ ਫੜੇ ਬਾਈ।
ਹੈ?
ਦੋ ਦੋ ਫੜੇ, ਦੋ ਦੋ ਮੇਨ ਫੜੇ ਜੀ।
ਹੁਣ ਤੁਸੀਂ ਆਪੇ ਵੇਖ ਲਓ। ਕੋਈ ਗੱਲ ਨਹੀਂ, ਧਮਕੀਆਂ ਧਮਕੀਆਂ ਦਾ ਬੋਝ ਨਹੀਂ ਪੈਣਾ। ਨਾਸਾਂ ਕੁੱਟੋ ਰੱਜ ਕੇ, ਕੋਈ ਇਤਰਾਜ਼ ਨਹੀਂ, ਮੈਂ ਆਪੇ ਸਾਂਭ ਲਾਂ। ਠੀਕ ਹੈ? ਹੋਰ ਇਹ ਤੋਂ ਬਾਅਦ ਕੀ ਕਹਿੰਦਾ ਦੱਸੋ ਵੀ। ਜਿਹੜਾ ਚਿੜ ਫੇੜ ਕਰੇ ਚਿੱਟੇ ਵਾਲਾ, ਜਿੰਨੀ ਮਰਜ਼ੀ ਨਾਸਾਂ ਕੁੱਟੋ, ਆਪੇ ਨਿਬੜ ਲਾਂਗੇ। ਹੋਰ ਦੱਸੋ ਕੀ ਕਰੀਏ? ਕਿਉਂ ਯਾਰ, ਜਿੰਨੀਆਂ ਮਰਜ਼ੀ ਦੇਣ, ਐਡਾ ਬੋਝ ਨਹੀਂ ਪਾਣਾ। ਤੁਹਾਨੂੰ ਕਿਹਾ ਖੁੱਲੀ ਛੂਟ ਹੈ। ਜਿਹੜਾ ਚਿੱਟੇ ਵਾਲੇ ਜ਼ਿਆਦਾ ਚੁੜ ਚੁੜ ਕਰਦਾ ਨਾ, ਜਿੰਨੀ ਮਰਜ਼ੀ ਸੇਵਾ ਕਰੋ। ਆ ਇੰਸਪੈਕਟਰ ਸਾਹਿਬ ਕੋਲ ਬੈਠੇ, ਹੋਰ ਦੱਸੋ ਕੀ ਕਰਦੇ ਹੋ?
ਸਰ, ਗਾਲਾਂ ਕੱਢਦੇ ਨੇ ਧੀਆਂ ਭੈਣਾਂ
ਕੋਈ ਨਹੀਂ ਭੈਣ ਮੇਰੀਏ, ਚਾਰ ਦਿਨ ਕੱਢ ਲੈਣਗੇ।
ਗੰਦੀਆਂ ਗਾਲਾਂ ਕੱਢਦੇ ਨੇ।
ਹੁਣ ਇਹ ਤੋਂ ਬਾਅਦ ਪੱਕਾ ਇੰਤਜ਼ਾਮ ਕਰ ਦਿਆਂਗੇ, ਬੇਫਿਕਰ ਰਹੋ।
ਸਰ, ਸਿਰਫ ਸਮਝਾਉਣ ਵਾਸਤੇ ਗਏ ਸੀਗੇ ਤੇ ਇੰਨੇ ਗੰਦੇ ਲਫ਼ਜ਼ ਬੋਲੇ ਨਾ।
ਹੁਣ ਕੋਈ ਨਹੀਂ, ਹੁਣ ਉਹ ਕੰਮ ਸ਼ੁਰੂ ਹੋ ਗਿਆ। ਬਹੁਤ ਪਿਆਰ ਬਖਸ਼ ਲਿਆ ਅੱਗੇ। ਪਹਿਲੀ ਵਾਰੀ ਸਮਝਾਉਣਾ ਆਪਣਾ ਫਰਜ਼ ਬਣਦਾ, ਦੂਜੀ ਵਾਰੀ ਸਮਝਾਉਣਾ ਫਰਜ਼ ਬਣਦਾ ਹੈ, ਪਰ ਤੀਜੀ ਵਾਰੀ ਤੀਜੀ ਵਾਰੀ ਸਮਝਾਉਣਾ ਫਰਜ਼ ਨਹੀਂ ਬਣਦਾ।
ਪੈ ਗਈ ਏ।
ਜਨਾਬ, ਇੱਕ ਵਾਰੀ ਤਾਂ ਨਾ ਜਿਹੜੇ ਦੋ ਤਿੰਨ ਹੈਗੇ ਆ। ਕਿਹਦੀ ਭੈਣੇ, ਮੇਰੀ ਇੱਕ ਬੇਨਤੀ ਸੁਣ ਲੈ, ਮੇਰੀ ਮੇਰੀ ਇੱਕ ਬੇਨਤੀ ਸੁਣ ਲੈ।
ਪੁਲਿਸ ਦੀ ਵੀ ਖੈਰ ਸਪੋਰਟ।
ਜਿਹੜਾ ਤੁਸੀਂ ਮੈਨੂੰ ਇੱਕ ਬੰਦੇ ਦਾ ਨਾਂ ਲਿਆ ਸੀ ਇਸ ਸਵੇਰੇ, ਲਿਆ ਸੀ ਨਾ, ਜੇ ਉਹਦਾ ਫੋਨ ਆ ਗਿਆ, ਜੇ ਉਹਨੂੰ ਉਸੇ ਥਾਣੇ 'ਚ ਬੰਦ ਨਾ ਕੀਤਾ ਤਾਂ ਮੇਰਾ ਨਾਂ ਬਦਲ ਦਿਆ ਜੀ। ਹੋਰ ਦੱਸੋ ਇਹ ਤੋਂ ਬਾਅਦ ਕੀ? ਤੇ ਕਹਿੰਦੇ ਆ ਵੀ ਇੱਕ ਕੋਈ ਤੁਹਾਡਾ ਸਬ ਇੰਸਪੈਕਟਰ, ਪਤਾ ਨਹੀਂ, ਛੱਡੋ, ਨਾਂ ਲੈਣਾ ਨਹੀਂ, ਜੇ ਉਹਦਾ ਫੋਨ ਆਵੇ ਤੁਸੀਂ ਦੱਸ ਦਿਆ ਜੇ। ਜੇ ਉਹਨੂੰ ਵੀ ਉਸੇ ਕੇਸ 'ਚ ਨਾ ਬੰਦ ਕਰਾਇਆ, ਭਾਵੇਂ ਲੜਨਾ ਨਾ ਪੈ ਜੇ ਐਸਐਸਪੀ ਸਾਹਿਬ ਨਾਲ, ਤਾਂ ਵੀ ਦੇ ਦਿੱਤਾ ਰੋਲ ਦੱਸੋ। ਠੀਕ ਹੈ ਭਾਈ, ਅਸੀਂ ਇੰਨਾ ਵੀ ਨਹੀਂ ਕਰ ਸਕਦੇ, ਹੋਰ ਕਰਾਉਣਾ ਨਹੀਂ ਕੀ? ਛੱਡੋ, ਇਹ ਹੋ ਜਾਣਾ, ਦੋ ਤਿੰਨ ਮਹੀਨੇ ਦਾ ਕੰਮ ਸਾਰਾ ਨਿਬੜ ਜਾਣਾ ਹੈ। ਪਰ ਜੇ ਜ਼ਿੰਦਗੀ ਬਚ ਗਈ ਤਾਂ ਸਾਰਾ ਕੁਝ ਠੀਕ ਹੈ, ਜੇ ਨਾ ਬਚੀ ਫਿਰ ਕੀ ਕਰਾਉਣਾ ਕੰਮਾਂ ਕਾਰਾਂ ਤੋਂ ਯਾਰ? ਕੀ ਸੜਕਾਂ ਤੋਂ ਲੈਣਾ, ਕੀ ਨਾਲੀਆਂ ਤੋਂ ਲੈਣਾ ਹੈ? ਬੰਦਾ ਹੀ ਨਹੀਂ ਰਿਹਾ। ਉਸ ਘਰ ਨੂੰ ਪੁੱਛੋ ਜਿਹੜੇ ਘਰ ਚਿੱਟੇ ਵਾਲੀ ਬਿਮਾਰੀ ਹੈ, ਘਰ ਦੀ ਕੌਲੀਆਂ ਨਹੀਂ ਛੱਡਦਾ, ਸਾਰੀਆਂ ਵੇਚ ਦਿੰਦਾ ਹੈ। ਹਜ਼ਾਰ ਰੁਪਇਆ ਚੰਗੇ ਬੰਦੇ ਨੂੰ ਕਮਾਈ ਨਹੀਂ ਗਈ ਤੇ ਲਾਊਗਾ ਕਿੱਥੋਂ? ਆਪੇ ਚੋਰੀ ਕਰੂਗਾ, ਹੋਰ ਕੀ ਕਰੂਗਾ? ਆਪੇ ਚੋਰੀ ਕਰੂਗਾ।
ਬਿਲਕੁਲ ਬਿਲਕੁਲ ਬਾਈ।
ਇੱਕ ਇੰਸਪੈਕਟਰ ਸਾਹਿਬ, ਹੋਰ ਬੇਨਤੀ ਹੈ, ਜਿਹੜਾ ਚੋਰ ਫੜਦੇ ਹੁਣ ਪੰਜਾਬੀ, ਤੁਸੀਂ ਵੀ ਸੁਣ ਲਓ, ਜੇ ਕਬਾੜੀਏ ਤੋਂ ਬਿਨਾਂ ਪਰਚਾ ਦਿੱਤਾ ਤਾਂ ਫਿਰ ਗੱਲ ਆਪਣੀ ਵੀ ਨਹੀਂ ਠੀਕ ਹੋਣੀ। ਕਬਾੜੀਏ ਨੂੰ ਨਾਲ ਦੇਣਾ ਸਮਾਨ ਤਾਂ ਖੀਰੀ ਕਬਾੜੀਏ ਕੋਲ ਹੀ ਵੇਚਦੇ ਆ। ਜਿੱਦਣ ਕਬਾੜੀਏ ਤੁੰਨੇਗਾ, ਬਾਕੀ ਵੀ ਟਿਕ ਜਾਣਗੇ, ਕੋਈ ਗੱਲ। ਜਿਵੇਂ ਅਰਨੀ ਵਾਲੇ ਹੋਇਆ ਸੀ, ਉਹ ਬੁਰਜਾਂ ਦਾ ਕਬਾੜੀਆ ਸੀ, ਉਹਨੇ ਬੜਾ ਲਹੂ ਪੀਤਾ ਸੀ। ਜਿੱਦਣ ਕਬਾੜੀਏ ਦੇ ਪਰਚੇ ਦਾ ਅੱਧੀਆਂ ਚੋਰੀਆਂ ਬੰਦ ਹੋ ਗਈਆਂ। ਕੱਲਾ ਚੋਰ ਦੀ ਜ਼ਿੰਮੇਵਾਰੀ ਨਹੀਂ ਕਿ ਜਿਹੜਾ ਲੈਂਦਾ ਉਹਦੀ ਵੀ ਤਾਂ ਬਰਾਬਰ ਦੀ ਜ਼ਿੰਮੇਵਾਰੀ ਬਣਦੀ ਹੈ। ਦਸ ਹਜ਼ਾਰ ਚੀਜ਼ ਹਜ਼ਾਰ ਚ ਲੈ ਲੈਂਦਾ, ਮਿੰਟ ਲਾਉਂਦਾ ਅਗਲਾ ਲੈਣ ਲੱਗਿਆ।
ਇਸੇ ਕਰਕੇ ਹੋਰ ਸ਼ੈ ਮਿਲ ਜਾਂਦੀ ਨੇ ਕਿ ਬਈ ਜਾਂਦੇ ਸੇਠ ਨੇ ਤਾਂ ਹਜ਼ਾਰ ਰੁਪਏ ਦੇ ਹੀ ਦੇਣਾ। ਸੋ ਬਾਕੀ ਮੇਰੀ ਵੀ ਜ਼ਿੰਮੇਵਾਰੀ ਬਣਦੀ ਹੈ ਨਿੱਜੀ, ਇਸ ਗੱਲ ਦਾ ਕੋਈ ਵਹਿਮ ਨਾ ਕਰੇ, ਕੋਈ ਧਮਕੀਆਂ ਧਮਕੀਆਂ ਤੋਂ ਡਰਨ ਦੀ ਲੋੜ ਨਹੀਂ। ਤੁਹਾਡਾ ਭਰਾ, ਤੁਹਾਡਾ ਪੁੱਤ ਤੁਹਾਡੇ ਨਾਲ ਹੈ, ਇਸ ਗੱਲੋਂ ਬੇਫਿਕਰ ਰਹੋ। ਬਾਕੀ ਇੰਤਜ਼ਾਮ ਪੂਰਾ ਕਰ ਦਿਆਂਗੇ। ਇੰਨਾ ਹੀ ਕਹਿੰਦਾ, ਤੁਹਾਡਾ ਸਾਰਿਆਂ ਦਾ, ਆਪਦੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਚੰਦ ਦਿਨਾਂ 'ਚ ਚਿੱਟੇ ਵਾਲਾ ਕੋਹੜ ਖਤਮ ਕਰ ਦਿਆਂਗੇ।